ਸਰਨ ਤੁਹਾਰੀ।
ਸਰਨ ਤੁਹਾਰੀ, ਸਰਨ ਤੁਹਾਰੀ, ਸਰਨ ਤੁਹਾਰੀ, ਸਰਨ ਤੁਹਾਰੀ।
ਸਰਨ ਤੁਹਾਰੀ, ਸਰਨ ਤੁਹਾਰੀ, ਸਰਨ ਤੁਹਾਰੀ, ਸਰਨ ਤੁਹਾਰੀ।
ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ।
ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ।
ਮਿਲੇ ਸੁਖ ਨਾਮ ਹਰ ਸੋਭਾ, ਮਿਲੇ
ਸੁਖ ਨਾਮ ਹਰ ਸੋਭਾ,
ਮਿਲੇ ਸੁਖ ਨਾਮ ਹਰ ਸੋਭਾ, ਮਿਲੇ ਸੁਖ
ਨਾਮ ਹਰ ਸੋਭਾ।
ਚਿੰਤਾ ਲਾਹੇ ਹਮਾਰੀ,
ਹਮਾਰੀ,
ਚਿੰਤਾ ਲਾਹੇ ਹਮਾਰੀ,
ਚਿੰਤਾ ਲਾਹੇ ਹਮਾਰੀ,
ਚਿੰਤਾ ਲਾਹੇ ਹਮਾਰੀ, ਚਿੰਤਾ ਲਾਹੇ ਹਮਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ।
ਸਤਿਗੁਰ ਆਇਓ ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ।
ਅਵਰ ਨ ਸੂਝੇ ਦੂਜੀ ਠਾਹਰ,
ਅਵਰ ਨ ਸੂਝੈ ਦੂਜੀ ਠਾਹਰ,
ਅਵਰ ਨ ਸੂਝੇ ਦੂਜੀ ਠਾਹਰ,
ਅਵਰ ਨ ਸੂਝੈ ਦੂਜੀ ਠਾਹਰ।
ਹਾਰ ਪਰਿਓ ਤੋ ਦੁਬਾਰੀ, ਹਾਰ ਪਰਿਓ ਤੋ ਦੁਬਾਰੀ।
ਹਾਰ ਪਰਿਓ ਤੋ ਦੁਆਰੀ, ਹਾਰ ਪਰਿਓ ਤੋ ਦੁਆਰੀ।
ਲੇਖਾ ਛੋੜ ਅਲੇਖੈ ਛੂਟੈ, ਲੇਖਾ ਛੋੜ ਅਲੇਖੈ ਛੂਟੈ।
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 ਹਮ ਨਿਰਗੁਣ ਲੇਹੋ ਉਬਾਰੀ, ਹਮ ਨਿਰਗੁਣ ਲੇਹੋ ਉਬਾਰੀ। ਹਮ
ਹਮ ਨਿਰਗੁਣ ਲੇਹੋ ਉਬਾਰੀ, ਹਮ ਨਿਰਗੁਣ ਲੇਹੋ ਉਬਾਰੀ।
ਹਮ ਨਿਰਗੁਣ ਲੇਹੋ ਉਬਾਰੀ, ਨਿਰਗੁਣ ਲੇਹੋ ਉਬਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ।
ਗੁਰ ਆਇਓ ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ।
ਸਦ ਬਖਸ਼ਿੰਦ ਸਦਾ ਮਿਹਰਬਾਨਾ,
ਸਦ ਬਖਸ਼ਿੰਦ ਸਦਾ ਮਿਹਰਬਾਨਾ,
ਸਭਨਾ ਦੇ ਆਧਾਰੀ।
ਸਭਨਾ ਦੇ ਆਧਾਰੀ।
ਨਾਨਕ ਦਾਸ ਸੰਤ ਪਾਛੇ ਪਰਿਓ,
ਨਾਨਕ ਦਾਸ ਸੰਤ ਪਾਛੇ ਪਰਿਓ।
ਰਾਖ ਲਿਓ ਏ ਬਾਰੀ।
ਰਾਖ ਲਿਓ ਏ ਬਾਰੀ।
ਨਾਨਕ ਦਾਸ ਸੰਤ ਪਾਛੇ ਪਰਿਓ,
ਨਾਨਕ ਦਾਸ ਸੰਤ ਪਾਛੇ ਪਰਿਓ।
ਰਾਖ ਲਿਓ ਏ ਬਾਰੀ।
ਰਾਖ ਲਿਓ ਇਹ ਬਾਰੀ।
ਰਾਖ ਲਿਓ ਏ ਬਾਰੀ, ਰਾਖ ਲਿਓ ਏ ਬਾਰੀ। ਸਤਿਗੁਰ ਆਇਓ ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ।
ਸਤਿਗੁਰ ਆਇਓ ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ।
ਸਰਨ ਤੁਹਾਰੀ, ਸਰਨ ਤੁਹਾਰੀ, ਸਰਨ ਤੁਹਾਰੀ, ਸਰਨ ਤੁਹਾਰੀ,
ਸਰਨ ਤੁਹਾਰੀ, ਸਰਨ ਤੁਹਾਰੀ, ਸਰਨ ਤੁਹਾਰੀ, ਸਰਨ ਤੁਹਾਰੀ।
ਸਤਿਗੁਰ ਆਇਓ ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ, ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ। ਸਤਿਗੁਰ ਆਇਓ ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ, ਸਰਨ ਤੁਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿਆਰ ਨਾਲ ਆਖੋ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਤੂੰ ਹੀ ਨਿਰੰਕਾਰ,
ਤੂੰ ਹੀ ਨਿਰੰਕਾਰ।
ਆਓ ਵੱਡੇ ਭਾਗ ਜਾਗੇ ਗੁਰ ਪਿਆਰ ਵਾਲੀਆਂ ਸੰਗਤਾਂ ਦੇ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ, ਗੁਰਮੁਖ ਪਰਿਵਾਰ ਦੇ ਵੱਡੇ ਭਾਗ ਜਾਗੇ। ਇਹ ਭਾਗ ਵੱਡੇ ਉਦੋਂ ਹੀ ਹੁੰਦੇ ਜਦੋਂ ਸਿੱਖ ਗੁਰੂ ਨੂੰ ਯਾਦ ਕਰਦਾ ਹੈ, ਜਦੋਂ ਗੁਰੂ ਦੇ ਚਰਨਾਂ ਨਾਲ ਜੁੜਦਾ ਹੈ, ਜਦੋਂ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆਉਂਦਾ, ਆਪਣੇ ਪਾਪ ਅਵਗੁਣ ਮੂਹਰੇ ਰੱਖਦਾ ਹੈ, ਉਦੋਂ ਦੇ ਭਾਗ ਵੱਡੇ ਬਣ ਜਾਂਦੇ। ਭਾਗ ਕੀ ਹੁੰਦੇ? ਭਾਗ ਸਾਡੇ ਹੁੰਦੇ ਕਰਮ, ਜਿਹੜੇ ਅਸੀਂ ਕਰਮ ਕਰਦੇ ਨਾ, ਚੰਗੇ ਕਰਮ, ਪੁੰਨ, ਪੁੰਨਾਂ ਦੇ ਭਾਗ ਬਣਦੇ। ਸੌ ਪੁੰਨ ਹੋਵੇ ਤੇ ਇੱਕ ਭਾਗ ਬਣਦਾ, ਸੌ ਭਾਗ ਹੋਵੇ ਤੇ ਇੱਕ ਵੱਡ ਭਾਗ ਬਣਦਾ, ਤੇ ਸੌ ਵੱਡ ਭਾਗ ਹੋਵੇ ਤੇ ਆਹ ਸੰਗਤ ਮਿਲਦੀ ਹੈ, ਗੁਰੂ ਨਾਨਕ ਦੀ ਪਿਆਰ ਵਾਲੀ ਸੰਗਤ ਮਿਲਦੀ ਹੈ। ਜਾਗਿਆ ਹੋਵੇ ਤੇ ਸੌ ਵੱਡ ਭਾਗ ਹੋਵੇ ਨਾ, ਤੇ ਆਉਂਦੇ ਜਨਮ ਦੀ ਨੀਂਹ ਰੱਖੀ ਜਾਂਦੀ, ਨਹੀਂ ਆਉਂਦਾ ਜਨਮ ਨਹੀਂ ਮਿਲਦਾ ਮਨੁੱਖ ਨੂੰ।
ਸਾਧ ਸੰਗਤ, ਇਹ ਕਰਮ ਬਣਾਇਆ ਬਣਦੇ ਨੇ, ਪੁੰਨ ਬਣਾਇਆ ਬਣਦੇ ਨੇ, ਭਾਗ ਬਣਾਇਆ ਬਣਦੇ ਨੇ, ਘਰੇ ਬੈਠਿਆਂ ਨਹੀਂ ਬਣਦੇ। ਸੰਸਾਰ ਦਾ ਹਰ ਜੀਵ ਚੁਰਾਸੀ ਲੱਖ ਜੋਨ ਇਹ ਕਰਮ ਭੋਗਣ ਆਈ ਹੈ, ਜਿਹੜੇ ਪਿੱਛੇ ਕਰਮ ਕੀਤੇ ਨੂੰ ਭੋਗਣ ਆਈ ਹੈ। ਕੋਈ ਪੰਛੀ ਹੈ, ਕੋਈ ਜਾਨਵਰ ਹੈ, ਕੋਈ ਸਾਧ ਸੰਗਤ ਕੀੜਾ ਮਕੌੜਾ ਹੈ, ਇਹ ਸਾਰੇ ਕਰਮ ਭੋਗਣ ਆਏ ਨੇ। ਪਰ ਮਨੁੱਖ ਇਹ ਕਰਮ ਭੋਗਣ ਵੀ ਆਇਆ, ਕਰਮ ਬਣਾਉਣ ਵੀ ਆਇਆ। ਇਹਨੂੰ ਇਸ ਮਨੁੱਖ ਜਨਮ ਨੂੰ ਪਰਮੇਸ਼ਰ ਨੇ ਇੱਕ ਸਮਾਂ ਦਿੱਤਾ ਹੈ। ਕਿਹੜਾ ਸਮਾਂ ਦਿੱਤਾ ਹੈ? ਆ ਮਨੁੱਖ ਜਨਮ, ਇਹਦੇ ਵਿੱਚ ਇਸ ਜਨਮ ਵਿੱਚ ਇਹਨੂੰ ਸੋਚ ਦਿੱਤੀ ਹੈ, ਦਿਮਾਗ ਦਿੱਤਾ ਹੈ, ਸਮਝਣ ਦੀ ਤਾਕਤ ਦਿੱਤੀ ਹੈ, ਭਲੇ ਬੁਰੇ ਦੀ ਪਛਾਣ ਕਰਨ ਦਾ ਗਿਆਨ ਦਿੱਤਾ ਹੈ ਇਸ ਮਨੁੱਖ ਜਾਮੇ ਵਿੱਚ। ਤੇ ਨਿਰੰਕਾਰ ਨੇ ਸਮਾਂ ਦਿੱਤਾ ਹੈ ਵੀ ਤੂੰ ਹੁਣ ਕਰਮ ਬਣਾ ਸਕਦਾ ਹੈ, ਐਸੇ ਕਰਮ ਬਣਾ ਕਿ ਤੈਨੂੰ ਦੁਬਾਰਾ ਜਨਮ ਨਾ ਲੈਣਾ ਪਵੇ, ਤੈਨੂੰ ਦੁਬਾਰਾ ਗਰਭ ਵਿੱਚ ਨਾ ਜਾਣਾ ਪਵੇ, ਗਰਭ ਜੋਨ 'ਚ ਨਾ ਜਾਣਾ ਪਵੇ, ਚੁਰਾਸੀ 'ਚ ਨਾ ਜਾਣਾ ਪਵੇ। ਹੁਣ ਕਰਮ ਬਣਾ। ਹਰ ਮਿਲਨੇ ਨੂੰ ਮਨ ਲੋਚਦਾ, ਕਰਮ ਮਿਲਾਵਨ ਹਾਰ। ਐਸੇ ਕਰਮ ਕਰ ਜਿਹਦੇ ਨਾਲ ਰੱਬ ਖੁਸ਼ ਹੋ ਜੇ ਤੇਰੇ ਤੇ, ਗੁਰੂ ਪ੍ਰਸੰਨ ਹੋਏ। ਗੁਰੂ ਨੂੰ, ਰੱਬ ਨੂੰ ਤੂੰ ਖੁਸ਼ ਕਰਨ ਵਾਸਤੇ ਆਇਆ, ਪਰ ਤੂੰ ਤਾਂ ਦੁਨੀਆ ਨੂੰ ਖੁਸ਼ ਕਰਨ ਤੇ ਲੱਗਾ। ਸਭ ਤੋਂ ਜ਼ਿਆਦਾ ਮਨੁੱਖ ਆਪਣੇ ਪਰਿਵਾਰ ਨੂੰ ਖੁਸ਼ ਕਰਨ ਤੇ ਲੱਗਿਆ ਕਿ ਕਿਤੇ ਮੇਰਾ ਪੁੱਤ ਕਿਤੇ ਐਵੇਂ ਨਾ ਰਹਿ ਜੇ, ਕਹੇ ਨਾ ਬਾਪੂ ਤੂੰ ਮੇਰੇ ਵਾਸਤੇ ਕੀ ਕੀਤਾ ਹੈ। ਸਾਧ ਸੰਗਤ, ਪਰਿਵਾਰ ਨੂੰ ਖੁਸ਼ ਕਰਨ ਤੇ ਲੱਗਿਆ। ਹਰ ਪ੍ਰਾਣੀ ਆਪਣੇ ਪਰਿਵਾਰ ਨੂੰ ਸੁੱਖ ਦੇਣ ਵਾਸਤੇ ਕਿਰਤੀ ਕਰੀ ਜਾਂਦਾ, ਕਿਰਤੀ ਕਰੀ ਜਾਂਦਾ। ਪਰ ਸਾਧ ਸੰਗਤ, ਜੇ ਗੁਰੂ ਦੀ ਮੱਤ ਆ ਜਾਵੇ, ਗੁਰੂ ਕੋਲੋਂ ਗਿਆਨ ਮਿਲ ਜਾਵੇ, ਤੇ ਇਹ ਕਿਰਤ ਵੀ ਬੰਦਗੀ ਬਣ ਸਕਦੀ ਹੈ, ਇਹ ਕਿਰਤ ਵੀ ਭਗਤੀ ਬਣ ਸਕਦੀ। ਸਾਧ ਸੰਗਤ ਕਿਵੇਂ? ਜੇ ਸਾਧ ਸੰਗਤ ਸਾਨੂੰ ਗਿਆਨ ਆ ਜਾਵੇ ਵੀ ਸਾਡਾ ਹੈ ਹੀ ਨਹੀਂ ਕੁਝ ਇਸ ਸੰਸਾਰ ਦੇ ਵਿੱਚ, ਨਾ ਮੇਰਾ ਕੋਈ ਪੁੱਤਰ ਹੈ, ਨਾ ਮੇਰੀ ਕੋਈ ਧੀ ਹੈ, ਨਾ ਮੇਰੀ ਕੋਈ ਘਰ ਵਾਲੀ, ਨਾ ਕੋਈ ਮਾਂ, ਨਾ ਪਿਓ, ਕੋਈ ਨਹੀਂ ਹੈ ਮੇਰਾ ਇਸ ਸੰਸਾਰ ਦੇ, ਕੋਈ ਮਿੱਤਰ ਨਹੀਂ ਹੈ। ਮਾਤ ਪਿਤਾ, ਇਹ ਮਾਤ ਪਿਤਾ ਸੁਤ ਬੰਤਾ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਇਹਨਾਂ ਵਿੱਚ ਮੇਰਾ ਸਹਾਇਕ ਮਿੱਤਰ ਕੋਈ ਵੀ ਨਹੀਂ ਹੈ, ਮੇਰਾ ਸੰਸਾਰ ਵਿੱਚ ਕੁਝ ਵੀ ਨਹੀਂ ਹੈ, ਇੱਥੋਂ ਤੱਕ ਕਿ ਮੇਰਾ ਸਰੀਰ ਵੀ ਮੇਰਾ ਨਹੀਂ ਹੈ, ਇਹ ਵੀ ਨਾਸਵੰਦ ਹੈ। ਜੇ ਮੇਰੇ ਸਰੀਰ ਨੇ ਨਾਲ ਨਹੀਂ ਜਾਣਾ, ਮੇਰੀ ਸਹਾਇਤਾ ਨਹੀਂ ਕਰਨੀ, ਤੇ ਦੱਸੋ ਕੌਣ ਕਰੇਗਾ?
ਸਾਧ ਸੰਗਤ, ਸੱਚੇ ਪਾਤਸ਼ਾਹ ਕਹਿੰਦੇ ਜਦੋਂ ਸਿੱਖ ਗੁਰੂ ਕੋਲੇ ਆਉਂਦਾ ਹੈ ਨਾ, ਤੇ ਗੁਰੂ ਇਹਨੂੰ ਗਿਆਨ ਦਿੰਦਾ ਹੈ ਵੀ ਦੇਖ ਤੇਰਾ ਸੰਸਾਰ ਵਿੱਚ ਕੋਈ ਨਹੀਂ, ਤੇ ਤੂੰ ਸਮਾਂ ਖਰਾਬ ਨਾ ਕਰ, ਤੂੰ ਸਾਰਾ ਸਮਾਂ ਇਹਨਾਂ ਵਿੱਚ ਹੀ ਲਾਈ ਜਾਂਦਾ। ਇੱਕ ਦਿਨ ਤੂੰ ਜਾਣਾ ਸੰਸਾਰ ਛੱਡ ਕੇ, ਤੇ ਤੂੰ ਕਿਰਤ ਨੂੰ ਬੰਦਗੀ ਬਣਾ, ਤੇਰੀ ਕਿਰਤ ਵਿੱਚ ਵੀ ਬਖਸ਼ਿਸ਼ ਹੋ ਜਾਵੇ। ਕਿਵੇਂ? ਇਹ ਸਾਰੇ ਸੰਸਾਰ ਨੂੰ ਸਾਧ ਸੰਗਤ, ਇਹਦੇ ਵਿੱਚ ਤੇਰਾ ਕੁਝ ਨਹੀਂ ਹੈ, ਅੰਤ ਸਮੇਂ ਕਿਸੇ ਨੇ ਸਹਾਈ ਨਹੀਂ ਹੋਣਾ। ਜੇ ਤੇਰਾ ਪਰਿਵਾਰ ਹੈ ਨਾ, ਤੇਰੀ ਮਾਂ ਹੈ, ਮਾਤਾ ਜਿਹਨੇ ਤੈਨੂੰ ਜਨਮ ਦਿੱਤਾ ਹੈ, ਉਹਦਾ ਸਤਿਕਾਰ ਕਰ, ਇਉਂ ਸਮਝ ਵੀ ਪਰਮੇਸ਼ਰ ਨੇ ਮੈਨੂੰ ਜਨਮ ਦੇਣ ਵਾਸਤੇ ਮੇਰੀ ਮਾਂ ਪਹਿਲਾਂ ਭੇਜੀ ਹੈ, ਤੇ ਉਹ ਮਾਂ ਨੂੰ ਖੁਸ਼ ਕਰਨ ਵਾਸਤੇ ਉਹ ਮਾਂ ਦੀ ਸੇਵਾ ਕਰ ਵੀ ਰੱਬ ਖੁਸ਼ ਹੋ ਜੇ, ਗੁਰੂ ਖੁਸ਼ ਹੋ ਜੇ। ਮਾਂ ਨੂੰ ਖੁਸ਼ ਕਰਨ ਵਾਸਤੇ ਸੇਵਾ ਨਾ ਕਰ, ਰੱਬ ਨੂੰ ਖੁਸ਼ ਕਰਨ ਵਾਸਤੇ ਸੇਵਾ ਕਰ। ਮਾਂ ਦੀ ਮਾਂ ਦੀ ਇਉਂ ਸੇਵਾ ਕਰ ਕਿ ਰੱਬ ਖੁਸ਼ ਹੋ ਜੇ, ਫਿਰ ਤੇਰੀ ਮਾਂ ਦੀ ਸੇਵਾ ਕੀਤੀ ਬੰਦਗੀ ਹੈ। ਜੇ ਇਕੱਲਾ ਤੂੰ ਮਾਂ ਨੂੰ ਖੁਸ਼ ਕਰਨ ਵਾਸਤੇ ਸੇਵਾ ਕਰੇਗਾ, ਉਹ ਤੇਰਾ ਸਾਸਨ ਤੇ ਲੇਖਾ ਹੈ, ਉਹ ਲੇਖਾ ਦੇਣਾ ਪੈਣਾ। ਜੇ ਪੁੱਤਰ ਧੀਆਂ, ਪੁੱਤਰ ਧੀਆਂ ਨੂੰ ਪਾਲਣ ਵਾਸਤੇ ਦਿਨ ਰਾਤ ਇੱਕ ਕਰਦਾ, ਸਾਧ ਸੰਗਤ ਜੇ ਆਪਦੇ ਸਮਝਦਾ ਵੀ ਮੇਰਾ ਧੀ ਪੁੱਤ, ਮੇਰਾ ਪੁੱਤਰ, ਮੈਂ ਇਹਦੇ ਵਾਸਤੇ ਮੈਨੂੰ ਝੂਠ ਬੋਲ ਕੇ ਵੀ ਕਮਾਈ ਕਰਨੀ ਪਵੇ ਤਾਂ ਮੈਂ ਕਰਾਂਗਾ, ਜੇ ਕਿਸੇ ਦਾ ਹੱਕ ਖਾਣਾ ਪਵੇ ਤੇ ਉਹ ਵੀ ਖਾਵਾਂਗਾ, ਫਿਰ ਤੇਰਾ ਲੇਖਾ ਹੋਊਗਾ। ਤੇ ਜੇ ਇਹ ਸਮਝ ਲਿਆ ਵੀ ਪੁੱਤਰ ਮੈਨੂੰ ਦਿੱਤਾ ਪਰਮੇਸ਼ਰ, ਪੁੱਤਰ ਬਣ ਕੇ ਮੇਰੇ ਨਾਲ ਲਾਡ ਕਰਦਾ ਹੈ, ਪੁੱਤਰ ਬਣ ਕੇ ਮੇਰੇ ਸਾਰੇ ਕਾਰਜਾਂ ਵਿੱਚ ਸਹਾਈ ਹੁੰਦਾ ਹੈ, ਮੇਰੀ ਡਿਊਟੀ ਲੱਗੀ ਪੁੱਤਰ ਨੂੰ ਪਾਲਣ ਦੀ, ਇਹਨੂੰ ਚੰਗੀ ਸਿੱਖਿਆ ਦੇਣ ਦੀ। ਜੇ ਤੂੰ ਮਾਲਕ ਨੂੰ ਖੁਸ਼ ਕਰਨ ਵਾਸਤੇ ਆਪਣੇ ਬੱਚੇ ਪਾਲੇ ਤੇ ਇਹ ਕਿਰਤ ਤੇਰੀ ਬੰਦਗੀ ਬਣ ਜਾਏਗੀ, ਫਿਰ ਇਹਦਾ ਲੇਖਾ ਕੋਈ ਨਹੀਂ। ਐਵੇਂ ਕਿਰਤ ਵੀ ਜੇ ਕਰੇ ਉਸ ਮਾਲਕ ਨੂੰ ਖੁਸ਼ ਕਰਨ ਵਾਸਤੇ ਕਿ ਸੱਚੇ ਪਾਤਸ਼ਾਹ ਜਿਹੜੇ ਕੰਮ ਤੇ ਤੂੰ ਮੈਨੂੰ ਲਾਇਆ ਹੈ ਨਾ, ਮੈਂ ਤੈਨੂੰ ਖੁਸ਼ ਕਰਨ ਵਾਸਤੇ ਜ਼ਿੰਮੇਵਾਰੀ ਨਿਭਾ ਰਿਹਾ, ਕਿਰਪਾ ਕਰੀ ਤੂੰ ਖੁਸ਼ ਹੋ ਜਾ। ਜੇ ਤੂੰ ਖੁਸ਼ ਨਹੀਂ ਫਿਰ ਮੇਰੀ ਕਿਰਤ ਵੀ ਕਿਸੇ ਲੇਖੇ ਨਹੀਂ, ਤੂੰ ਪ੍ਰਸੰਨ ਹੋ ਜਾ। ਹਰ ਕਰਮ ਉਹ ਉਹਨੂੰ ਖੁਸ਼ ਕਰਨ ਵਾਸਤੇ ਕਰ, ਹਰ ਕਰਮ ਤੇਰਾ ਬੰਦਗੀ ਬਣ ਜਾਏ, ਜਿੱਦਣ ਤੇਰਾ ਅੰਤ ਸਮਾਂ ਆਵੇ ਤੇਰਾ ਲੇਖਾ ਹੀ ਕੋਈ ਨਾ ਹੋਵੇ। ਸਾਧ ਸੰਗਤ, ਧਰਮਰਾਜ ਵੀ ਤੈਨੂੰ ਮੱਥਾ ਟੇਕੇ ਕਿ ਸਿੱਖਾ ਧੰਨ ਏ ਤੂੰ ਕਮਾਈ ਕਰਕੇ ਆਇਆ। ਇਹ ਹੈ ਕਮਾਈ ਸੱਚ ਨੂੰ ਕਮਾਉਣ ਦੀ, ਇਹ ਨਾਮਦੇਵ ਨੇ ਕੀਤੀ। ਵੇਖੋ ਨਾਮਦੇਵ ਨੇ ਵੀ ਕਿਰਤ ਕੀਤੀ, ਪਰ ਉਹ ਕਿਰਤ ਰੱਬ ਨੂੰ ਖੁਸ਼ ਕਰਨ ਵਾਸਤੇ ਕੀਤੀ। ਰਵਿਦਾਸ ਭਗਤ ਨੇ ਕੀਤੀ, ਚਾਹੇ ਉਹ ਪਸ਼ੂ ਢੋਂਦਾ ਸੀਗਾ, ਪਰ ਉਹ ਕਹਿੰਦਾ ਸੀ ਰੱਬ ਮੇਰਾ ਮੇਰੇ ਤੇ ਖੁਸ਼, ਮੈਨੂੰ ਕੋਈ ਪਰਵਾਹ ਨਹੀਂ, ਮੇਰਾ ਰੱਬ ਮੇਰੇ ਤੇ ਖੁਸ਼ ਹੈ। ਲੋਕ ਭਾਵੇਂ ਮੈਨੂੰ ਮਾੜਾ ਕਹਿੰਦੇ ਕਹੀ ਜਾਣ, ਮੇਰੀ ਜਾਤ ਕਮੀਨੀ ਪਾਤ ਕਮੀਨੀ ਕੋਈ ਗੱਲ ਨਹੀਂ, ਪਰ ਮੇਰਾ ਪਿਆਰਾ ਤਾਂ ਮੇਰੇ ਤੇ ਖੁਸ਼ ਹੈ, ਮੈਂ ਉਹਦੀ ਸ਼ਰਨ ਵਿੱਚ ਰਹਿਣਾ। ਤੁਮ ਸ਼ਰਨਾਗਤ ਰਾਜਾ ਰਾਮਚੰਦ ਕਹਿ ਰਵਿਦਾਸ ਮਨ, ਕਹਿੰਦੇ ਲੋਕ ਕਹੀ ਜਾਣ ਕੋਈ ਗੱਲ ਨਹੀਂ, ਤੂੰ ਤਾਂ ਨਹੀਂ ਕਹਿੰਦਾ।
ਸਾਧ ਸੰਗਤ, ਇਹ ਸਾਰਾ ਜੀਵਨ ਰੱਬ ਨੂੰ ਖੁਸ਼ ਕਰਨ ਵਾਸਤੇ ਮਿਲਿਆ ਜੇ। ਇਹ ਸਾਧ ਸੰਗਤ, ਇਹ ਜੀਵਨ ਮਿਲਿਆ ਕਰਮ ਬਣਾਉਣ ਵਾਸਤੇ। ਉਹ ਕਰਮ ਕਰਿਓ ਜਿਹਦੇ ਨਾਲ ਰੱਬ ਦੀ ਬਖਸ਼ਿਸ਼ ਹੋ ਜੇ ਤੇ ਉਸ ਪਿਆਰੇ ਨਾਲ ਮੇਲ ਹੋ ਜੇ। ਸਾਧ ਸੰਗਤ, ਮੇਰਾ ਪਿਆਰਾ ਸਤਿਗੁਰੂ ਨਾਨਕ ਪ੍ਰਗਟ ਹੀ ਤਾਂ ਹੋਇਆ ਇਹ ਸੰਸਾਰ ਨੂੰ ਸੁੱਖ ਦੇਣ ਵਾਸਤੇ, ਇਹ ਸੰਸਾਰ ਦੇ ਜੀਵਾਂ ਨੂੰ ਤਾਰਨ ਵਾਸਤੇ। ਵੀ ਇਉਂ ਤਰ ਸਕਦੇ ਜੇ ਤੁਸੀਂ, ਇਉਂ ਸੱਚ ਨਾਲ ਜੁੜ ਸਕਦੇ ਜੇ, ਇਉਂ ਸੱਚ ਨੂੰ ਕਮਾ ਸਕਦੇ ਜੇ, ਇਉਂ ਸੱਚ ਦੀ ਪਛਾਣ ਕਰੋ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ। ਸਭ ਤੋਂ ਸ਼ੁਰੂਆਤ ਕਰ ਆਪਣੇ ਆਪ ਤੋਂ। ਮੇਰੇ ਅੰਦਰ ਵੀ ਸੱਚ ਹੈ, ਮੇਰਾ ਸਰੀਰ ਚਾਹੇ ਝੂਠਾ ਹੈ, ਇਹ ਸਾਰਾ ਸਰੀਰ ਝੂਠਾ, ਪਰ ਇਹਦੇ ਅੰਦਰ ਸੱਚ ਪ੍ਰਕਾਸ਼ ਹੈ। ਜੇ ਸੱਚ ਹੈ ਤੇ ਮੇਰਾ ਸਰੀਰ ਹੈ। ਜੇ ਅੰਦਰ ਮੇਰੇ ਅੰਦਰ ਸੱਚ ਹੈ, ਇਹਨਾਂ ਨੇਤਰਾਂ ਵਿੱਚ ਸੱਚ ਹੈ, ਇਹਨਾਂ ਨੇਤਰਾਂ ਨਾਲ ਮੈਂ ਮਾੜਾ ਨਹੀਂ ਤੱਕਣਾ। ਆਪਣੇ ਆਪ ਤੋਂ ਸ਼ੁਰੂ ਕਰ। ਇਸ ਦਿਮਾਗ ਵਿੱਚ ਸੱਚ ਹੈ, ਇਹ ਸੱਚ ਨੇ ਮੇਰੇ ਦਿਮਾਗ ਨੂੰ ਘੜਿਆ ਹੈ, ਮੇਰੇ ਦਿਮਾਗ ਦੀ ਇੱਕ ਇੱਕ ਨਾੜੀ ਸੱਚ ਨੇ ਬਣਾਈ ਹੈ। ਮੈਂ ਇਸ ਦਿਮਾਗ ਵਿੱਚ ਗੰਦੀ ਸੋਚ ਹੀ ਨਹੀਂ ਲਿਆਉਣੀ, ਇਹਨੂੰ ਗੰਦਾ ਹੀ ਨਹੀਂ ਕਰਨਾ, ਮੈਲਾ ਹੀ ਨਹੀਂ ਕਰਨਾ। ਇਹ ਦਿਮਾਗ 'ਚ ਚੰਗੀ ਸੋਚ ਲਿਆਉਣੀ, ਉਸ ਮਾਲਕ ਨੂੰ ਹੀ ਵੇਖਣਾ ਹੈ। ਇਹ ਸੋਚ ਨਾਲ ਜਰੇ ਜਰੇ ਵਿੱਚ ਉਹਨੂੰ ਤੱਕਣਾ ਹੈ। ਸਾ ਸਾ ਇਹਨਾਂ ਕੰਨਾਂ ਨਾਲ ਉਹਨੂੰ ਹੀ ਸੁਣਨਾ ਹੈ, ਸੱਚ ਨੂੰ ਹੀ ਸੁਣਨਾ ਹੈ। ਇਹ ਰਸਨਾ ਨਾਲ ਸੱਚ ਹੀ ਬੋਲਣਾ ਹੈ। ਸਾਧ ਸੰਗਤ, ਇਉਂ ਜੋ ਆਪਣੇ ਆਪ ਤੋਂ ਸ਼ੁਰੂ ਕਰੇਗਾ ਨਾ, ਫਿਰ ਤੈਨੂੰ ਸਾਰਿਆਂ 'ਚ ਸੱਚ ਹੀ ਦਿਖਣ ਲੱਗ ਜਾਏਗਾ। ਜੇ ਤੂੰ ਇਹ ਕਮਾ ਲਵੇਂ ਜੀਵਨ ਦੇ ਵਿੱਚ, ਸਾ ਤੇਰਾ ਜੀਵਨ ਸਫਲ ਹੋ ਜਾਏਗਾ। ਉਹ ਮੇਰੇ ਬਾਬਾ ਜੀ ਆਏ ਸੱਚ ਨੂੰ ਸਾਧ ਸੰਗਤ ਕਮਾਉਣ ਦੀਆਂ ਜੁਗਤੀਆਂ ਦੱਸਣ ਵਾਸਤੇ। ਧੰਨ ਗੁਰੂ ਨਾਨਕ ਸਾਹਿਬ ਆਪ ਨਰਾਇਣ ਰੱਬ ਕਲਾਧਾਰ ਪ੍ਰਗਟ ਹੋਏ। ਸਾਧ ਸੰਗਤ, ਸਾਰੀ ਦੁਨੀਆ ਨੂੰ ਮੇਰੇ ਬਾਬਾ ਜੀ ਨੇ ਸੱਚ ਦਾ ਉਪਦੇਸ਼ ਦੇ ਕੇ ਤਾਰਿਆ। ਅੱਜ ਵੀ ਤਾਰਿਆ ਸੰਸਾਰ, ਚਾਹੇ ਪ੍ਰਭਾਤ ਫੇਰੀਆਂ ਦੇ ਰੂਪ ਵਿੱਚ ਹੈ। ਸਾਧ ਸੰਗਤ, ਚਾਹੇ ਸੰਗਤਾਂ ਗੁਰੂ ਘਰੇ ਜਾ ਕੇ ਝਾੜੂ ਮਾਰਦੀਆਂ, ਮੱਥਾ ਟੇਕਦੀਆਂ, ਸਤਿਕਾਰ ਭਾਵਨਾ ਨਾਲ ਗੁਰਬਾਣੀ ਪੜ੍ਹਦੀਆਂ, ਸੁਣਦੀਆਂ। ਸਾਧ ਸੰਗਤ, ਇਹ ਸੱਚ ਹੀ ਕਮਾਉਣ ਵਾਸਤੇ ਮੇਰੇ ਬਾਬਾ ਜੀ ਨੇ ਸਾਧਨ ਬਣਾਏ। ਇਹ ਮੇਰੇ ਬਾਬਾ ਜੀ ਨੇ ਕਿਰਪਾ ਕੀਤੀ ਹੈ। ਆਉ ਤਾਰਿਆ ਜਹਾਨ ਲਇਆ ਅਭਿਮਾਨ, ਜਿਨੀ ਦਰਸ਼ਨ ਪਾਇਆ, ਜਿਨੀ ਤੁਧਨੋ ਧੰਨ ਕਹਿਆ, ਤਿਨ ਜਮ ਨੇੜ ਨਾ ਆਇਆ। ਉਹਨੂੰ ਆਪਾਂ ਧੰਨ ਕਵਾਂਗੇ, ਉਹ ਤਾਂ ਉਹਨੂੰ ਧੰਨ ਕਵਾਂਗੇ, ਤੁਸੀਂ ਧੰਨ ਹੋ ਜਾ, ਆਪਾਂ ਧੰਨ ਹੋ ਜਾਂਗੇ। ਉਹ ਤਾਂ ਧੰਨ ਹੀ, ਉਹਨੂੰ ਆਪਾਂ ਧੰਨ ਕੀ ਬਣਾ ਸਕਦੇ ਹਾਂ? ਉਹ ਤਾਂ ਵੱਡਾ ਹੈ ਹੀ, ਵੱਡੇ ਨੂੰ ਆਪਾਂ ਵੱਡਾ ਨਹੀਂ ਕਰ ਸਕਦੇ, ਪਰ ਜੇ ਆਪਾਂ ਵੱਡਾ ਕਵਾਂਗੇ, ਆਪਾਂ ਵੱਡੇ ਹੋ ਜਾਵਾਂਗੇ। ਸਾਧ ਸੰਗਤ ਜੀ, ਉਹਦੇ ਨਾਲ ਪਿਆਰ ਕਰਾਂਗੇ, ਉਹ ਆਪਾਂ ਨੂੰ ਸਾਰੇ ਸੰਸਾਰ ਦਾ ਪਿਆਰ ਝੋਲੀ 'ਚ ਪਾ ਦੇਵੇਗਾ। ਸਾਧ ਸੰਗਤ, ਆਓ, ਉਹ ਮੇਰਾ ਪਿਆਰਾ, ਉਹ ਸੱਚ ਦਾ ਸਰੂਪ, ਪ੍ਰੇਮ ਦਾ ਸਾਗਰ, ਪ੍ਰੇਮ ਦਾ ਸਮੁੰਦਰ, ਸਾਧ ਸੰਗਤ ਬਖਸ਼ਿਸ਼ਾਂ ਦਾ ਸਾਧ ਸੰਗਤ ਪਰਵਰਦਗਾਰ, ਉਹ ਸੰਸਾਰ ਧਰਤੀ ਤੇ ਪ੍ਰਗਟ ਹੋਇਆ ਧੰਨ ਗੁਰੂ ਨਾਨਕ ਸਾਹਿਬ ਬਣ ਕੇ। ਆਓ ਉਸ ਪਿਆਰੇ ਦੇ ਪ੍ਰੇਮ ਵਿੱਚ ਜੁੜ ਕੇ ਇਹ ਜੀਵਨ ਨੂੰ ਸਫਲ ਬਣਾਈ ਲਈਏ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਆਸੀਸ ਬਖਸ਼ਿਓ। ਸਾਰੇ ਪਿਆਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਨਾਲ ਆਖ ਦਿਓ ਧੰਨ ਗੁਰੂ ਨਾਨਕ।
ਗੁਰੂ ਨਾਨਕ।
ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਨੂੰ ਬੇਨਤੀ, ਦਸ ਮਿੰਟ ਗੁਰੂ ਘਰ ਦੀ ਕਥਾ ਇਤਿਹਾਸ ਸਰਵਨ ਕਰਾਉਣਗੇ। ਆਓ ਸਾਰਿਆਂ ਨੇ ਇਸੇ ਤਰ੍ਹਾਂ ਇਕਾਗਰਤਾ ਬਣਾ ਕੇ ਬੈਠਣਾ ਹੈ, ਸੁਰਤ ਸੱਚ ਵਿੱਚ ਰੱਖਣੀ।